ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ RANA TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ RANA TV ਹੈ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਪਣੇ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਜੋ ਤੁਸੀਂ ਸਕਰੀਨ ਤੇ ਵਹਿੜ ਦੇਖ ਰਹੇ ਆ ਬਈ, ਪਹਿਲੇ ਸੂਏ ਸੂਣਾ ਵਹਿੜ ਨੇ, ਗੱਭਣ ਵਹਿੜ ਹੈ ਤੇ ਪ੍ਰਿੰਟ ਪ੍ਰਿੰਟ ਜਾਤ ਪੱਖੋਂ ਬਈ ਪੂਰੀ ਹੈ। ਤੇ ਬਾਕੀ ਡਿਟੇਲ ਆਪਾਂ ਲੈ ਲੈਨੇ ਆ। ਸਤਿ ਸ਼੍ਰੀ ਅਕਾਲ ਜੀ। ਤੇ ਤਾਂ ਕੀ ਡਿਟੇਲ ਆ ਵਹਿੜ ਦੀ ਆਪਣੀ ਦੀ? ਪਹਿਲੇ ਸੂਏ ਸੂਣਾ ਨਾ?
ਪਹਿਲਾਂ ਭਲੂਣ ਹੈ ਜੀ ਬੱਚੀ।
ਠੀਕ ਹੈ, ਆਪਣੇ ਘਰ ਦੀ ਵੱਛੀ ਹੋਈ ਹੈ ਹਨਾ?
ਦੀ ਬੱਚੀ ਹੈ।
ਠੀਕ ਹੈ, ਤੇ ਇਹਦੀ ਮਾਂ ਦਾ ਰਿਕਾਰਡ?
ਇਹਦੀ ਮਾਂ ਦਾ ਰਿਕਾਰਡ ਤਾਂ 32 ਕਿਲੋ ਦੁੱਧ ਸੀ ਜਾਣੇ, 16 ਕਿਲੋ ਦੁੱਧ ਦਿੰਦੀ ਸੀਗੀ।
ਠੀਕ ਹੈ, ਯਾਨੀ ਕਿ 32 ਕਿਲੋ ਦੁੱਧ ਦਿੰਦੀ ਸੀ, 16 ਕਿਲੋ ਡੰਗ ਦਾ।
ਆ, ਹਾਂ। ਡੰਗ ਦਾ।
ਠੀਕ ਆ, ਰਿਕਾਰਡ ਵਾਲੀ ਬਈ ਮਦਰ ਸੀਗੀ ਇਹਦੀ, 32 ਕਿਲੋ ਦੁੱਧ ਮਦਰ ਰਿਕਾਰਡ ਸੀਗਾ ਇਹਦਾ। ਤੇ ਪਹਿਲੇ ਸੂਏ ਸੂਣਾ ਤਾਂ ਦੰਦਾਂ ਦੇ ਵਿੱਚ ਹੀ ਆ ਨਾ ਹਲੇ ਤਾਂ?
ਦੰਦਾਂ 'ਚ ਚੌਗੀ ਆ।
ਠੀਕ ਹੈ, ਦੰਦਾਂ 'ਚ ਹੀ ਆ ਬਈ ਹਲੇ ਚੌਗੀ ਆ। ਤੇ ਪ੍ਰਿੰਟ ਪ੍ਰਿੰਟ ਤੁਸੀਂ ਦੇਖ ਸਕਦੇ, ਕੱਦ ਕਾਠ ਤੇ ਵੇਲਵਾਡੀ ਚੰਗੀ ਆ ਬਈ ਵੈੜ ਦੀ, ਤੁਸੀਂ ਦੇਖ ਸਕਦੇ ਆ। ਤੇ ਮੂੰਹ ਮੱਥੇ ਦੀ ਬਹੁਤ ਸੋਹਣੀ ਆ ਬਈ ਵੈੜ, ਜਾਤ ਵਾਲੀ ਵੈੜ ਆ ਪੂਰੀ। ਮਾੜਾ ਤੋਰ ਕੇ ਦਿਖਾ ਦਿਓ ਜੀ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ ਬਈ। ਤੇ ਥਣ ਥੁਣ ਇੱਕੋ ਹੀ ਦੂਰੀ ਤੇ ਲੱਗੇ ਹੋਏ ਆ, ਗੈਪ ਤੇ ਲੱਗੇ ਹੋਏ ਆ। ਬਾਕੀ ਹਜੇ ਬਈ ਕਿੰਨੇ ਕੁ ਦਿਨਾਂ ਦੀ ਕੱਚੀ ਆ ਤਾਇਆ ਹਜੇ?
9 ਦਿਨਾਂ ਦੀ ਕੱਚੀ ਆ।
9 ਦਿਨਾਂ ਦੀ ਬਈ ਹਜੇ ਕੱਚੀ ਆ। 9 ਦਿਨਾਂ ਚ ਇਹਨੇ ਹਵਾਨਾ ਨਾ ਆਪਦਾ ਪੂਰਾ ਤਿਆਰ ਕਰ ਜਾਣਾ ਬਈ, ਤੁਸੀਂ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੋ ਬਈ, ਤੁਸੀਂ ਪ੍ਰਿੰਟ ਦੇਖ ਸਕਦੇ ਆ ਵੈੜ ਦਾ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਬਈ, ਜਾਤ ਵਾਲੀ ਵੈੜ ਆ। ਬਾਕੀ ਤੁਸੀਂ ਹਵਾਨਾ ਦੇਖ ਸਕਦੇ ਆ, ਫਿਟਿੰਗ ਚ ਬਈ ਹਵਾਨਾ, ਹਵਾਨੇ ਹੋਣ ਪੱਖੋਂ ਬਈ ਕੋਈ ਕੱਚ ਨਹੀਂਗਾ, ਤੁਸੀਂ ਦੇਖ ਸਕਦੇ ਹੋ। ਥੋੜੀ ਜਿਹੀ ਇੱਕ ਪਾਸੇ ਭਲੂਣ ਜ਼ਰੂਰ ਆ, ਕਿਉਂਕਿ ਪਹਿਲਣ ਵੈੜ ਆ ਵੀ, ਪਹਿਲਣ ਪਸ਼ੂ ਕਰ ਜਾਂਦਾ ਭਲੂਣ ਇੱਕ ਪਾਸੇ, ਜਿਵੇਂ ਇੱਕ ਪਾਸੇ ਭਲੂਣ ਜੀ ਤੁਸੀਂ ਦੇਖ ਸਕਦੇ ਆ। ਤੇ ਉਹ ਬਈ ਥਣ ਥੁਣ ਬਹੁਤ ਸੋਹਣਾ ਲੱਗਿਆ ਵੈੜ ਦਾ ਹਜੇ। ਤੇ ਬਾਕੀ 9 ਦਿਨਾਂ ਦੀ ਕੱਚੀ ਆ, 9 ਦਿਨਾਂ ਚ ਇਹਨੇ ਕਰਮਾਂ ਵਾਲੀ ਨੇ ਆਪਦਾ ਰੰਗ ਪੂਰਾ ਤਿਆਰ ਕਰ ਦੇਣਾ। ਬਸ ਮੋੜ ਲਓ ਜੀ। ਤੇ ਬਾਕੀ ਤੁਸੀਂ ਕੰਨ ਦੇਖ ਸਕਦੇ ਆ, ਨਿੱਕਾ ਨਿੱਕਾ ਕੰਨ ਆ, ਜਮਾਂ ਜਾਤ ਵਾਲੀ ਵੈੜ ਆ। ਮਦਰ ਕਾਰਡ ਵੀ ਬਈ ਚੰਗਾ ਸੀਗਾ, ਘਰ ਦੀ ਵੈੜ ਆ, ਕੋਈ ਵਪਾਰ ਲਾਈਨ ਦਾ ਕੰਮ ਨਹੀਂਗਾ। ਤੁਸੀਂ ਦੇਖ ਸਕਦੇ ਆ ਕੱਦ ਕਾਠ ਵੇਲਵਾਟੀ ਦੇਖ ਸਕਦੇ ਆ ਵੈੜ ਦੀ ਬਈ। ਬਾਕੀ ਥਣ ਥੁਣ ਤੇ ਕੋਈ ਭੋਰਾ ਫੋੜ ਛਾਂਗ ਨਹੀਂ ਬਈ ਉਹੋ ਜਿਹੀ ਹਵਾਨੇ ਤੇ, ਥਣ ਥੁਣ ਬਹੁਤ ਸੋਹਣਾ, ਇੱਕੋ ਜਿਹੀ ਦੂਰੀ ਤੇ ਥਣ ਆਗੇ, ਜਿਵੇਂ ਪਹਿਲਣ ਹੈ, ਹਵਾਨਾ ਕਰਮਾਂ ਵਾਲੀ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈ।
ਬੰਦ।
ਹਾਂਜੀ, ਬੰਦ ਬੰਦ। ਬਾਕੀ ਤੁਹਾਨੂੰ ਦਿਖਾ ਦਿੰਦੇ ਆ ਬਈ ਨੇੜ ਤੋਂ, ਤੁਸੀਂ ਦੇਖ ਸਕਦੇ ਆ ਬਈ ਥਣ ਥੁਣ ਤੁਸੀਂ ਦੇਖ ਸਕਦੇ ਆ। ਹਜੇ 9 ਦਿਨਾਂ ਦੀ ਕੱਚੀ ਆ, 9 ਦਿਨਾਂ ਚ ਇਹਨੇ ਕਰਮਾਂ ਵਾਲੀ ਨੇ ਆਪਦਾ ਰੰਗ ਪੂਰਾ ਦਿਖਾ ਜਾਣਾ ਵੀ ਤਿਆਰ ਹੋ ਜਾਣਾ ਬਣ ਕੇ ਪੂਰਾ। ਤੇ ਹਵਾਨੇ ਦੀ ਧੱਕ ਧੁੱਕ ਬਈ ਤੁਸੀਂ ਦੇਖ ਸਕਦੇ, ਜਿੰਨਾ ਹਵਾਨੇ ਧੱਕ ਪਿੱਛੇ ਨੂੰ ਆ ਤੇ ਉਨੀ ਹੀ ਗਾਂਹ ਨੂੰ ਆ। ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਬਈ, ਮੂੰਹ ਮੱਥੇ ਦੀ ਵੀ ਸੋਹਣੀ ਆ ਵੈੜ, ਤੁਸੀਂ ਦੇਖ ਸਕਦੇ ਆ। ਤੇ ਗਾਂਹ ਬਈ ਤੁਸੀਂ ਇਹਦੇ ਤੇ ਬਲੱਡ ਲਾਈਨ ਤੇ ਬਰੀਡ ਲਾਈਨ ਤੇ ਕੰਮ ਕਰਨਾ, ਉਹ ਵੀ ਤੁਸੀਂ ਚੰਗਾ ਸੀਮਨ ਲਾ ਕੇ ਬਰੀਡ ਤੇ ਕੰਮ ਕਰ ਸਕਦੇ ਆ। ਤੇ ਤਾਇਆ ਕੀ ਡਿਮਾਂਡ ਡਮੂੰਡ ਕਰਦੇ ਆਪਾਂ ਇਹਦੀ?
1.20।
1.20। ਮਾਣ ਤਾਨ ਹੋਊਗਾ ਥੋੜਾ ਘਣਾ ਮੌਕੇ ਤੇ?
ਹੋ ਜਾਊਗਾ।
1,20,000 ਰੁਪਇਆ ਬਈ ਡਿਮਾਂਡ ਕੀਤੀ ਆ, ਮੌਕੇ ਤੇ ਆਏ ਗਏ ਦਾ ਮਾਣ ਤਾਨ ਹੋ ਜਾਊਗਾ। ਤੇ ਇੱਕ ਆਪਦਾ ਆਪਾਂ ਫੋਨ ਨੰਬਰ ਤੁਹਾਨੂੰ ਦੱਸ, ਫੋਨ ਨੰਬਰ ਦੱਸਿਓ ਜੀ ਕਿੰਨਾ ਆਪਣਾ।
9564 06035।
ਠੀਕ ਆ, ਫੋਨ ਨੰਬਰ ਬਈ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਬਾਕੀ ਵੀ ਜਾਤ ਲਈ ਵਹਿੜਾ, ਪ੍ਰਿੰਟ ਪ੍ਰੁੰਟ ਵਹਿੜ ਤੁਸੀਂ ਦੇਖ ਹੀ ਸਕਦੇ ਆ, ਤੁਹਾਨੂੰ ਦਿਖਾਤਾ ਵੀਡੀਓ 'ਚ। ਜੇ ਕੋਈ ਹੋਰ ਗੱਲਬਾਤ ਪੁੱਛਣੀ ਹੈ, ਜੋ ਜੋ ਸਾਨੂੰ ਦੱਸਣਾ ਨਹੀਂ ਉਹ ਰਹਿ ਗਈ ਹੋਵੇ, ਉਹ ਤੁਸੀਂ ਫੋਨ ਤੇ ਕੰਟੈਕਟ ਕਰ ਸਕਦੇ ਆ। ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਵੀਡੀਓ ਨੂੰ ਮੇਰਾ ਭਰਾ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਬਈ ਚੰਗੀ ਚੀਜ਼ ਕਿਸੇ ਚੰਗੇ ਕਿਸਾਨ ਭਰਾ ਕੋਲ ਜਾ ਸਕੇ ਤੇ ਬਰੀਡ ਤੇ ਗਾਂਹ ਬੰਦਾ ਚੰਗਾ ਕੰਮ ਕਰ ਸਕੇ। ਤੇ ਏਦਾਂ ਹੀ ਮੇਰਾ ਭਰਾ ਚੈਨਲ ਨੂੰ ਪਿਆਰ ਕਰਦੇ ਰਹੋ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।